ਹਾਂਜੀ ਬਾਈ, ਇਹ ਉਹੀ ਸਰੋਂ ਆ, ਪਹਿਲਾਂ ਤਾਂ ਸਾਗ ਵਾਸਤੇ ਇਹਦੀਆਂ ਗੰਦਲਾਂ ਤੋੜਦੇ ਰਹੇ ਹਾਂ। ਦੋ ਤਿੰਨ ਵਾਰੀ ਸਾਗ ਵਾਸਤੇ ਤੋੜੀਆਂ ਨੇ ਗੰਦਲਾਂ, ਉਸ ਤੋਂ ਬਾਅਦ ਛਟੀ ਨਾਲ ਸਾਂਗੀ ਆ ਇਹ। ਬਹੁਤ ਵਧੀਆ ਫਟਾਰਾ ਹੋਇਆ ਤੇ ਸਾਰਾ ਖੇਤ ਪੂਰਾ ਭਰ ਗਿਆ ਫੁੱਲਾਂ ਨਾਲ, ਸਰੋਂ ਨਾਲ। ਬਹੁਤ ਵਧੀਆ। ਕਿਉਂ ਬਈ?
ਹਾਂ ਜੀ।
ਕਿਵੇਂ ਆਪਾਂ ਇਹੀ ਗੱਲਾਂ ਕਰਦੇ ਤੇ।
ਹਾਂ, ਉਦੋਂ ਵਿੱਚ ਕਹਿੰਦੇ ਤੇ ਵੀ ਇਹ ਸਾਗ ਤੜਾਉਣਾ ਸੀ।
ਹਾਂ, ਸਾਗ ਪਰ ਆਪਾਂ ਨੇ ਸਾਗ ਵੀ ਤੜਾਇਆ, ਪਰ ਫੇਰ ਵੀ ਛਟੀ ਨਾਲ ਵੱਢ ਕੇ।
ਛਟੀ ਨਾਲ ਵੱਢ ਕੇ।
ਆ ਤੁਹਾਨੂੰ ਦਿਖਾਉਣੇ ਆ ਲਵੇ ਆ ਕੇ ਕਿਵੇਂ ਇਹਨੇ ਫਟਾਰਾ ਕਰਿਆ। ਆ ਜਾ।
ਹੁਣ ਠੰਡ ਚ ਵਗ ਜੂਗਾ ਹੁਣ।
ਠੰਡ ਚ ਪਲਾਕਾ ਵੱਧ ਚੱਕੂਗੀ।